ਹੁਣ ਅਸੀਂ ਪਿੰਡ 'ਚ ਜਾਂਦੇ ਹਾਂ ਨਾ ਮਾਨ ਸਾਹਿਬ, ਪੁੱਛਦੇ ਆ ਵੀ ਤੁਹਾਡੇ ਪਿੰਡ 'ਚੋਂ ਨੌਕਰੀਆਂ ਕਿੰਨੀਆਂ ਮਿਲਦੀਆਂ? ਉਹ ਕਹਿੰਦੇ ਆ ਜੀ ਕੋਈ ਕਹਿੰਦਾ 10 ਮਿਲੀ ਆ, ਕੋਈ ਕਹਿੰਦਾ 5। ਆ ਬਨਾਰਸੀ ਪਿੰਡ ਐਮਐਲਏ ਸਾਹਿਬ ਦੇ ਹਲਕੇ 'ਚ ਗਿਆ 56। ਅਸੀਂ ਸੱਥ 'ਚ ਖੜ ਕੇ ਚੈਲੰਜ ਕਰਦੇ ਆ ਵੀ ਜਿੰਨੇ ਧੀਆਂ ਪੁੱਤਾਂ ਨੂੰ ਤੁਹਾਡੇ ਪਿੰਡ 'ਚ ਨੌਕਰੀ ਮਿਲੀ ਹੈ, ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ, ਤੁਸੀਂ ਉਹਨਾਂ ਨੂੰ ਚਾਹੇ ਸੱਥ 'ਚ ਬੁਲਾ ਕੇ ਪੁੱਛ ਲਓ, ਚਾਹੇ ਘਰੇ ਜਾ ਕੇ ਪੁੱਛ ਲਓ ਵੀ ਕਿਸੇ ਨੂੰ ਪੈਸਾ ਦੇਣਾ ਪਿਆ, ਕਿਸੇ ਨੂੰ ਸਿਫਾਰਿਸ਼ ਲਵਾਉਣੀ ਪਈ? ਨਹੀਂ। ਪਹਿਲਾਂ ਵਾਲੀਆਂ ਸਰਕਾਰਾਂ 'ਚ DSP ਕੌਣ ਲੱਗਦੇ ਸੀ? ਰਵਨੀਤ ਬਿੱਟੂ ਦਾ ਭਰਾ। ਥਾਣੇਦਾਰ ਕੌਣ ਲੱਗਦੇ ਸੀ? ਪ੍ਰਤਾਪ ਬਾਜਵੇ ਦਾ ਭਤੀਜਾ, ਕਾਂਗੜ ਦਾ ਜਵਾਈ। ਇਹ ਪਹਿਲੀ ਸਰਕਾਰ ਹੈ ਭਰਾ ਮੇਰਿਓ ਜਿਹਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਥਾਣੇਦਾਰ ਲਾਇਆ, DSP ਲਾਇਆ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦਿੱਤੀਆਂ। ਸੋ ਸੰਗਰੂਰ ਵਾਲਿਓ, ਸਾਰਿਆਂ ਨੇ ਤਕੜੇ ਹੋ ਕੇ ਇਹ ਲੜਾਈ ਲੜਨੀ ਹੈ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੋ ਪਿਛਲੇ 2 ਸਾਲਾਂ ਸਰਕਾਰ ਨੇ ਕੰਮ ਕੀਤੇ ਹੈ, ਮੁੱਖ ਮੰਤਰੀ ਸਾਹਿਬ ਦਾ ਹੌਸਲਾ ਵਧਾਉਣ ਲਈ, ਸਰਕਾਰ ਦਾ ਹੌਸਲਾ ਵਧਾਉਣ ਲਈ ਤਕੜੇ ਹੋ ਕੇ ਜਿਹੜੇ ਸਾਥ ਹੈ ਸਾਰੇ ਤੁਸੀਂ ਦਿਓ।